ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ ਦੇ ਵਿੱਚ। ਇੱਥੋਂ ਦੇ ਰਹਿੰਦੇ ਵਸਨੀਕ ਜੋ ਸਰਦਾਰ ਗੁਰਤੇਜ ਸਿੰਘ Dhaliwal, ਇਹਨਾਂ ਨੂੰ ਆਪਾਂ ਅੱਜ ਸਵਾਲ ਜਵਾਬ ਕਰਦੇ ਹਾਂ ਵੀ ਪਿੰਡ ਬਖਤਗੜ੍ਹ ਦਾ ਮੁੱਢ ਕਿੱਥੋਂ ਬੰਨਿਆ, ਕਿਵੇਂ ਇਹਨਾਂ ਦਾ ਪਿੱਛਾ ਕਿੱਥੋਂ ਦਾ ਸੀਗਾ ਜੀ। ਅੱਜ ਆਪਾਂ ਕਰਦੇ ਹਾਂ ਗੁਰਤੇਜ ਸਿੰਘ Dhaliwal ਦੇ ਨਾਲ ਗੱਲਬਾਤ। ਜੀ ਗੁਰਤੇਜ ਸਿੰਘ ਜੀ, ਤੁਹਾਡਾ ਆਪਣੇ ਕੀਮਤੀ ਸਮੇਂ 'ਚ ਤੁਸੀਂ ਸਾਨੂੰ ਜੋ ਟਾਈਮ ਦਿੱਤਾ ਵਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਤੁਹਾਡਾ ਵੀ ਧੰਨਵਾਦ।
ਅਸੀਂ ਗੁਰਤੇਜ ਸਿੰਘ ਜੀ ਆਪਣੇ ਪਿੰਡ ਬਖਤਗੜ੍ਹ ਵਿਖੇ ਪੁੱਛਣਾ ਚਾਹੁੰਦੇ ਹਾਂ, ਆਪਣੀ ਤੁਸੀਂ ਵਿਸਤਾਰ ਨਾਲ ਸਾਨੂੰ ਜਾਣਕਾਰੀ ਇਹ ਦਿਓ ਸਾਡੇ ਦਰਸ਼ਕਾਂ ਨੂੰ ਸਾਡੇ ਚੈਨਲ ਥਰੂ ਵੀ ਇਹ ਪਿੰਡ ਕਿਹੜੇ ਸੰਨ 'ਚ ਬੱਝਿਆ ਗਿਆ ਜਾਂ ਇਹਦਾ ਪਿਛੋਕੜ ਕੀ ਹੈ ਪਿੰਡ ਦਾ, ਇਹ ਤੁਸੀਂ ਸਾਨੂੰ ਜਾਣਕਾਰੀ ਦਿਓ।
ਇਹ ਪਿੰਡ ਲਗਭਗ ਸਤਾਰਾਂ ਸੌ ਬੱਤੀ ਈਸਵੀ ਦੇ ਨੇੜੇ ਤੇੜੇ ਵੱਜਿਆ।
ਜੀ।
ਇਸ ਦੇ ਇੱਥੇ ਸਰਦਾਰ ਬਖਤਾਵਰ ਸਿੰਘ ਸਨ, ਜਿਨ੍ਹਾਂ ਦੀ ਇਹ ਜਾਇਦਾਦ ਸੀਗੀ ਪੰਦਰਾਂ ਸੌ ਏਕੜ ਦੇ ਲਗਭਗ।
ਜੀ ਜੀ, ਇਹ ਪੂਰਾ ਪਿੰਡ ਦਾ ਜੋ ਰਕਬਾ ਸੀਗਾ ਆਪਣਾ, ਇਹ ਪੰਦਰਾਂ ਸੌ ਏਕੜ ਦੇ ਲਗਭਗ ਹੈਗਾ।
ਹਾਂ, ਪੰਦਰਾਂ ਸੌ ਏਕੜ ਦੇ ਲਗਭਗ ਹੈਗਾ।
ਅੱਛਾ ਜੀ।
ਇਹ ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ ਦੀ ਪਿੰਡ ਪੱਤੀ ਚੰਦੂ ਚੰਦੂਕੀ ਚੋਂ ਵੱਜਿਆ ਗਾ ਇਹ।
ਜੀ।
ਉੱਥੇ ਜਗ੍ਹਾ ਤੰਗ ਹੋਣ ਕਰਕੇ ਸਾਡੇ ਬਜ਼ੁਰਗ ਇੱਥੇ ਆਏ, ਇੱਥੇ ਫਿਰ ਇਹ ਪਿੰਡ ਵੱਜਿਆ ਗਿਆ।
ਜੀ। ਜੀ। ਇੱਥੇ ਜੋ ਪਿੰਡ ਬਖਤਗੜ੍ਹ ਦੇ ਵਿੱਚ ਆਪਣੇ ਤਕਰੀਬਨ ਕਿੰਨੀ ਕੁ ਵੋਟ ਹੋ ਸਕਦੀ ਹੈ ਜੀ?
ਇੱਥੇ ਘੱਟੋ ਘੱਟ ਸੋਲਾਂ ਕੁ ਸੌ ਦੇ ਟਿਕਟ ਹੈਗੀ ਹੈ।
ਅੱਛਾ ਜੀ। ਕਿੰਨੇ ਪੱਤੀਆਂ ਜਾਂ ਕਿੰਨੇ ਗੋਤ ਆਪਣੇ ਇੱਥੇ ਵਸੇਬਾ ਕਰ ਰਹੇ ਆ ਪਿੰਡ ਬਖਤਗੜ੍ਹ ਦੇ ਵਿੱਚ?
ਇੱਥੇ ਵੱਡੀ ਪੱਤੀ ਢਾਲੀ ਵਾਲਿਆਂ ਦੀ ਹੈ, ਜਿਨ੍ਹਾਂ ਨੇ ਪਿੰਡ ਦਾ ਮੁੱਢ ਬੰਨਿਆ ਸੀ। ਉਦੋਂ ਬਾਅਦ ਤਿੰਨ ਬਜ਼ੁਰਗ ਇੱਥੇ ਜੋਧਪੁਰ ਤੋਂ ਆਏ ਨੇ, ਉਹ ਅਕਾਲੀ ਅਤੇ ਆਸਾ ਪੱਤੀ ਅਤੇ ਘੁੱਸੂ ਪੱਤੀ।
ਜੀ।
ਅਤੇ ਉਹ ਤੋਂ ਪਹਿਲਾਂ ਇੱਥੇ ਗੁਰਦੁਆਰੇ ਹੈ ਨਹੀਂ ਸੀਗੇ, ਅਤੇ ਜੋ ਇੱਥੋਂ ਦੇ ਦਾਨ ਪੱਪਾ ਕਰਦੇ ਸਨ, ਉਹ ਖੱਤਰੀ ਬਰਾਦਰੀ ਦੇ ਭਾਈਚਾਰੇ ਨੂੰ ਕਰਦੇ ਨੇ।
ਜੀ।
ਉਹਨਾਂ ਦੇ ਵਿੱਚ ਸਰਦਾਰ ਦੇਵਾ ਸਿੰਘ ਇੱਥੇ ਆਏ ਸਨ, ਜਿਨ੍ਹਾਂ ਦੀ ਇੱਥੋਂ ਦੇ ਲੋਕ Dhaliwal ਪਰਿਵਾਰ ਪੂਜਾ ਕਰਦੇ ਸਨ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਉਹ ਪਿੰਡ ਵੱਜਿਆ, ਉਹਨਾਂ ਨੂੰ ਕੁਛ ਨਾ ਕੁਛ ਦਾਨ ਵਜੋਂ ਜ਼ਮੀਨ ਦਿੱਤੀ ਗਈ ਸੀ।
ਠੀਕ ਹੈ ਜੀ।
ਅਤੇ ਜੋ ਬਖਤਾਵਰ ਸਿੰਘ ਸੀ, ਪਹਿਲਾਂ ਉਹ ਵੰਡਾਈ 'ਤੇ ਇਹ ਪਿੰਡ ਨੂੰ ਰੱਖਦੇ ਸਨ, ਵੀ ਵੰਡਾਈ ਲੈਂਦੇ ਸੀ।
ਅੱਛਾ ਜੀ। ਜੀ। ਠੀਕ ਹੈ ਜੀ।
ਫਿਰ ਉਹਨਾਂ ਨੇ ਹੌਲੀ ਹੌਲੀ ਇਸ ਪਿੰਡ ਨੂੰ ਜਾਂਦੀ ਮੁਰੱਬੇਬੰਦੀ ਹੋ ਗਈ ਆਹ ਆਜ਼ਾਦੀ ਤੋਂ ਬਾਅਦ, ਫਿਰ ਇਹ ਸਮਝ ਲਓ ਵੀ ਉਹ ਟੱਕਾਂ 'ਚ ਪੈ ਗਏ।
ਅੱਛਾ ਜੀ। ਜੀ। ਗੁਰਤੇਜ ਸਿੰਘ ਜੀ, ਤੁਸੀਂ ਸਾਨੂੰ ਦੱਸਿਆ ਵੀ ਤੁਹਾਡਾ ਪਿੰਡ ਜੋ ਸਤਾਰਾਂ ਸੌ ਬੱਤੀ ਈਸਵੀ ਨੂੰ ਪਿੰਡ ਬਖਤਗੜ੍ਹ ਦੀ ਨੀਂਹ ਪੱਥਰ ਰੱਖਿਆ ਗਿਆ, ਉਸ ਤੋਂ ਬਾਅਦ ਜੋ ਆਪਣਾ Dhaliwal ਭਾਈਚਾਰਕ ਸਾਂਝ ਤੁਹਾਡੀ ਬਣੀ ਵੀ ਆ, ਮੈਂ ਇੱਥੇ ਹੁਣ ਪੁੱਛਿਆ ਵੀ ਕਈ ਸੱਜਣ ਮਿੱਤਰਾਂ ਨੂੰ। ਉਸ ਤੋਂ ਬਾਅਦ ਜਦੋਂ ਮੈਂ ਹੁਣ ਰਸਤੇ ਵਿੱਚ ਆਉਂਦਾ ਸੀਗਾ ਜੀ, ਜੋ ਆਪਣੀ ਸ਼ਹੀਦਾਂ ਬਾਬਾ ਸਿੱਧਪੁਰੀ Dhaliwal ਤੁਹਾਡੀ ਭਾਈਚਾਰਕ ਜਗ੍ਹਾ ਬਣੀ ਵੀ ਆ, ਕੁਛ ਇਸ ਬਾਰੇ ਵੀ ਸਾਨੂੰ ਵਿਸਤਾਰ ਨਾਲ ਜਾਣਕਾਰੀ ਦਿਓ ਵੀ ਸ਼ਹੀਦ ਬਾਬਾ ਸਿੱਧਪੁਰੀ ਹੈ ਕੌਣ ਸੀ?
ਇਹ ਸਾਡੇ ਬਜ਼ੁਰਗਾਂ ਤੋਂ ਅਸੀਂ ਇਹਨਾਂ ਦੀ ਮਾਨਤਾ ਕਰਦੇ ਸੀ। ਇਹ ਅਜਮੇਰ ਰਾਜਸਥਾਨ ਦੇ ਵਿੱਚੋਂ ਸਾਡਾ ਊਂ ਅਸਲੀ ਕਿੱਸਾ ਉੱਥੋਂ ਦਾ ਸੀ।
ਰਾਜਸਥਾਨ ਦਾ।
ਤੇ ਕਿਹੜੀ ਬੰਸ ਵੱਜਦੀ ਤੁਹਾਡੀ ਰਾਜਸਥਾਨ ਦੇ ਵਿੱਚ?
ਸਾਨੂੰ ਇਹ ਰਾਜਪੂਤ।
ਰਾਜਪੂਤ, ਠੀਕ ਹੈ ਜੀ।
ਹਾਂ, ਰਾਜਪੂਤ ਵੰਸ਼ ਦੇ ਵਿੱਚ ਨੇ।
ਅੱਛਾ ਜੀ। ਤੇ ਇਹ ਸ਼ਹੀਦ ਬਾਬਾ ਸਿੱਧਪੁਰ ਦੀ ਜਗ੍ਹਾ ਇੱਥੇ ਬਣੀ ਹੋਈ ਹੈ, ਹੋਰ ਵੀ ਥਾਂ ਬਣੀ ਵੀ ਆਪਣੀ?
ਇਹ ਇੱਥੇ ਤਾਂ ਅਸੀਂ ਮਿੱਟੀ ਲਿਆਂਦੀ ਸੀਗੀ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਲੱਲੂਆਣਾ, ਜ਼ਿਲ੍ਹਾ ਮਾਨਸਾ ਦੇ ਵਿੱਚੋਂ।
ਜੀ।
ਉੱਥੋਂ ਲਿਆ ਕੇ ਇੱਥੇ ਫਿਰ ਅਸੀਂ ਜਗ੍ਹਾ ਬਣਾਈ ਵੀ ਕਿਉਂਕਿ ਕਈ ਵਾਰ ਦੂਰ ਦੁਰਾਡੇ ਨਹੀਂ ਜਾਇਆ ਜਾਂਦਾ।
ਜੀ।
ਅਤੇ ਇੱਥੇ ਅਸੀਂ ਛੇ ਮਹੀਨਿਆਂ ਬਾਅਦ ਮਿੱਟੀ ਕੱਢ ਦਿਆਂਗੇ, ਉਹ ਮਹੀਨੇ ਦੇ ਮਹੀਨੇ ਤੇਰਸ ਲੱਗਦੀ ਹੈ।
ਅੱਛਾ ਜੀ। ਹੁਣ ਤੁਹਾਡੀ ਜੋ Dhaliwal ਦੀ ਭਾਈਚਾਰਕ ਆਪਣੀ ਸੰਗਤ ਆ, ਉਹੀ Dhaliwal ਦੀ ਭਾਈਚਾਰਕ ਸੰਗ- ਸੰਗਤ ਹੀ ਗੁਰਦੁਆਰਾ ਸਾਹਿਬ ਜਾ ਰਹੀ ਹੈ ਜਾਂ ਵੀ ਸੋ ਸਮਾਜ ਆਪਣੇ ਸਮੂਹ ਨਗਰ ਦਾ ਬਖਤਗੜ੍ਹ ਦੀ ਸੰਯੋਗ ਆ?
ਨਹੀਂ, ਹੁਣ ਸਾਰਾ ਸਮੂਹ ਨਗਰ ਹੀ ਜਾਂਦਾ ਗਾ।
ਜੀ।
ਇੱਥੇ ਮਾਨਤਾ ਪੂਰੀ ਹੁੰਦੀ ਆ, ਜਿਸ ਜਿਸ ਬੱਚੇ ਨੇ ਬਾਹਰ ਜਾਣਾ ਹੁੰਦਾ ਉਹ ਇੱਥੇ ਜਹਾਜ਼ ਆਪਾਂ ਚੜ੍ਹਾਉਂਦੇ ਹੈਗੇ।
ਅੱਛਾ ਜੀ।
ਸਰਧਾ ਮੁਤਾਬਕ ਫਿਰ ਉਹ ਬਾਹਰ ਵੀ ਜਾ ਵੜਦੇ ਆ, ਬਹੁਤ ਲੋਕ ਗਏ ਨੇ।
ਜੀ। ਇਹ ਫਿਰ ਬਿਲਾਸਪੁਰ ਤੁਹਾਡੇ ਕਿ- ਕਿੰਨੇ ਕਿਲੋਮੀਟਰ ਰਹਿ ਜਾਂਦਾ ਜੀ ਇੱਥੋਂ ਬਖਤਗੜ੍ਹ ਤੋਂ?
ਇੱਥੋਂ ਲਗਭਗ ਤੇਰਾਂ ਕੁ ਕਿਲੋਮੀਟਰ ਹੈ।
ਤੇਰਾਂ ਕਿਲੋਮੀਟਰ, ਠੀਕ ਹੈ ਜੀ। ਸੋ ਦੋਸਤੋ, ਅੱਜ ਅਸੀਂ ਸਰਦਾਰ ਗੁਰਤੇਜ ਸਿੰਘ Dhaliwal ਦੇ ਘਰ ਪਹੁੰਚੇ ਸੀ, ਜੋ ਪਿੰਡ ਬਖਤਗੜ੍ਹ ਦਾ ਵਿਸਤਾਰ ਪੂਰਵਕ ਸਾਨੂੰ ਦੱਸਿਆ ਵੀ ਕਿਹੜੇ ਸੰਨ ਦੇ ਵਿੱਚ ਇਹ ਪਿੰਡ ਬੰਨਿਆ ਗਿਆ, ਜਾਂ ਸਾਡਾ ਪਿੱਛਾ ਕਿੱਥੋਂ ਦਾ ਸੀਗਾ, ਜਾਂ ਇੱਥੇ ਕਿੰਨੀ ਵੋਟ ਹੈ, ਕਿੰਨਾ ਰਕਬਾ ਹੈ, ਜਾਂ ਸ਼ਹੀਦ ਬਾਬਾ ਸਿੱਧਪੁਰ ਜੋ Dhaliwal ਭਾਈਚਾਰਕ ਸਾਂਝ ਆ ਜਾਂ ਗੁਰਦੁਆਰਾ ਸਾਹਿਬ ਬਣਿਆ ਵਾ, ਉਸ ਬਾਰੇ ਗੁਰਤੇਜ ਸਿੰਘ Dhaliwal ਨੇ ਸਾਨੂੰ ਦੱਸਿਆ। ਪਿੰਡ ਬਖਤਗੜ੍ਹ ਵਿੱਚ ਆ ਕੇ ਅਸੀਂ, ਮੇਰੀ ਟੀਮ ਨੇ, Dhaliwal ਬਲੌਗਰ ਨੇ ਅੱਜ ਵਿਜ਼ਿਟ ਕੀਤਾ। ਸੋ ਅਸੀਂ ਗੁਰਤੇਜ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਵੀ ਭਾਈ, ਧੰਨਵਾਦ।
ਤੁਸੀਂ ਆਪਣੇ ਤੁਸੀਂ ਆਪਣੇ ਕੀਮਤੀ ਸਮੇਂ 'ਚ ਸਾਨੂੰ ਆਪਣਾ ਵਕਤ ਕੱਢ ਕੇ ਸਾਡੇ ਲਈ ਤੁਸੀਂ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।